ਤੇ ਉਧਰ ਹਰਿਆਣਾ ਸਰਕਾਰ ਵੱਲੋਂ ਘਰੋਂ ਬੇਘਰ ਕੀਤੇ ਗਏ ਸਿੱਖਾਂ ਦੇ ਮੁੜ ਵਸੇਬੇ ਦੀ ਜ਼ਿੰਮੇਵਾਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਈ ਹੈ। ਹਰਿਆਣਾ ਸਰਕਾਰ ਵੱਲੋਂ ਉਜਾੜੇ ਗਏ ਸਿੱਖ ਪਰਿਵਾਰਾਂ ਦੇ ਨਾਲ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਫਦ ਨੇ ਮੁਲਾਕਾਤ ਕਰਕੇ ਦੁੱਖ ਵੰਡਾਇਆ, ਜਿੱਥੇ ਵਫਦ ਨੇ ਇਹ ਵੀ ਭਰੋਸਾ ਦਿੱਤਾ ਕਿ ਹਰਿਆਣਾ ਕਮੇਟੀ ਪੀੜਤ ਪਰਿਵਾਰਾਂ ਦੇ ਦੁਬਾਰਾ ਘਰ ਬਣਾਉਣ ਦੇ ਲਈ ਜ਼ਮੀਨ ਲੈ ਕੇ ਦੇਵੇਗੀ ਅਤੇ ਹਰ ਸੰਭਵ ਮਦਦ ਵੀ ਕਰੇਗੀ।
ਇਹ ਹਰਿਆਣੇ ਦੇ ਜਿਹੜੇ ਨਾਇਬ ਸਿੰਘ ਸੈਣੀ ਮਾਨਯੋਗ ਮੁੱਖ ਮੰਤਰੀ ਨੇ, ਅਸੀਂ ਉਹਨਾਂ ਨੂੰ ਇੱਕ ਪੱਤਰ ਦੇ ਕੇ ਇਹ ਸਾਰੀ ਗੱਲ ਤੋਂ ਜਾਣੂ ਕਰਵਾਇਆ, ਜਿਹਦੇ ਨਾਲ ਬਕਾਇਦਾ ਅਸੀਂ ਤਸਵੀਰਾਂ ਲਾਈਆਂ ਹੋਈਆਂ ਆ। ਉਹਨਾਂ ਦੇ ਘਰ ਕਿੰਨੀ ਬੇਰਹਿਮੀ ਨਾਲ ਢਾਏ ਗਏ ਤੇ ਜਦੋਂ ਕਿਸੇ ਗਰੀਬ ਦਾ ਘਰ ਟੁੱਟਦਾ ਹੈ, ਉਹਦਾ ਦਿਲ ਜਾਣਦਾ ਹੈ ਕਿ ਉਹਦੇ ਤੇ ਕੀ ਵਾਪਰਦਾ ਹੈ, ਕਿਸ ਤਰ੍ਹਾਂ ਉਹਨਾਂ ਦਾ ਸਾਜੋ ਸਮਾਨ ਸਾਰਾ ਲੁੱਟਿਆ ਗਿਆ, ਖਿਲਾਰਿਆ ਗਿਆ, ਜਲੀਲ ਕੀਤਾ ਗਿਆ, ਹੱਥੋਂ ਪਾਈ ਬੀਬੀਆਂ, ਬੱਚਿਆਂ, ਬਜ਼ੁਰਗਾਂ ਨਾਲ ਕੀਤੀ ਗਈ। ਤੇ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਸੁਣਨ ਤੋਂ ਬਾਅਦ ਇਹ ਭਰੋਸਾ ਦਿੱਤਾ ਹੈ ਕਿ ਤੁਰੰਤ ਕਾਰਵਾਈ ਕਰਕੇ ਅਸੀਂ ਉਹਨਾਂ ਦਾ ਮੁੜ ਵਸੇਬਾ ਤੇ ਉਹਨਾਂ ਦੇ ਪੁਖਤਾ ਪ੍ਰਬੰਧ ਤੇ ਨਾਲ ਜਿਹੜੇ ਢੱਠੇ ਹੋਏ ਘਰ ਨੇ, ਅਸੀਂ ਇਹਦੇ 'ਚ ਲਿਖਿਆ ਹੋਇਆ ਕਿ ਉਹਨਾਂ ਨੂੰ ਦੁਬਾਰਾ ਬਣਾ ਕੇ ਦਿੱਤੇ ਜਾਣ। ਆਸ ਕਰਦੇ ਹਾਂ ਕਿ ਸਾਡੇ ਵਾਲੇ ਮੁੱਖ ਮੰਤਰੀ ਨਾਲੋਂ ਇਹ ਆਪਣਾ ਵਧੀਆ ਕਾਰਗੁਜ਼ਾਰੀ ਦਾ ਸੁਨੇਹਾ ਦੇਣਗੇ, ਰਾਜ ਕਰਨ ਨੂੰ ਹੱਕ ਨਹੀਂ ਸਮਝਣਗੇ, ਇਨਸਾਫ ਨੂੰ ਫਰਜ਼ ਸਮਝਣਗੇ। ਕਾਰਨ ਲਤੀਫਪੁਰੇ ਦੇ ਅੰਦਰ ਜਲੰਧਰ ਵਿੱਚ 1947 ਤੋਂ ਉੱਜੜੇ ਘਰ ਜਿਹੜੇ ਸੀ ਇੱਥੇ ਆ ਕੇ ਵਸੇ ਤੇ ਪੰਜਾਬ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ ਘਰ ਢਾਏ ਜਿਹੜੇ ਅੱਜ ਤੱਕ ਉਹ ਨਹੀਂ ਬਣੇ। ਵੇਖਦੇ ਹਾਂ ਹੁਣ ਸਾਡੀ ਇਹ ਗੱਲ ਜਾਂ ਸਿੱਖਾਂ ਦੀ ਗੱਲ ਜਿਹੜੀ ਸੀ, ਇਹ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਹਰਿਆਣੇ ਦੇ ਮੁੱਖ ਮੰਤਰੀ ਕਿੱਡੀ ਛੇਤੀ ਫੈਸਲਾ ਲੈ ਕੇ ਦੱਸਦੇ ਨੇ।